ਢਿੱਲੋਂ ਸਾਹਿਬ, ਪਤਾ ਲੱਗਿਆ ਜੀ ਇੱਕ ਕੈਨੇਡਾ ਦੀ ਹੀ ਨਿਊਜ਼ ਚੈਨਲ ਹੈ, ਬੜਾ ਇੰਪੋਰਟੈਂਟ ਕਹਿੰਦੇ ਨਿਊਜ਼ ਚੈਨਲ ਹੈ CBC, ਤੇ ਉਹਨਾਂ ਵੱਲੋਂ ਇੱਕ ਰਿਪੋਰਟ ਆਈ ਹੈ ਕਿ ਬੋਟਸ ਅਕਾਊਂਟ ਬਣਾ ਕੇ ਜਾਂ ਇੰਡੀਅਨ ਮੀਡੀਆ, ਉਹਨਾਂ ਨੇ ਸਪੈਸ਼ਲੀ ਲਿਖਿਆ ਹੈ ਪ੍ਰੋ ਮੋਦੀ ਮੀਡੀਆ, ਕਿ ਉਹਨਾਂ ਵੱਲੋਂ ਖਬਰਾਂ ਦਿੱਤੀਆਂ ਜਾ ਰਹੀਆਂ ਨੇ ਇੱਧਰ ਫੇਕ ਨਿਊਜ਼, ਤਾਂ ਕਿ ਜੋ ਕੈਨੇਡਾ ਵਿੱਚ ਵਸਦੇ ਹਿੰਦੂ ਜਾਂ ਸਿੱਖ ਨੇ ਉਹਨਾਂ ਵਿਚਕਾਰ ਦੁਬਾਰਾ ਮਾਹੌਲ ਖਰਾਬ ਕੀਤਾ ਜਾ ਸਕਦਾ।
ਜਿਹੜਾ ਸਿੱਖ ਭਾਈਚਾਰਾ ਇਦਾਂ ਦਾ ਕਦੇ ਸਾਡੇ ਤੇ ਬਹੁਤ ਭਾਰੀਆਂ ਆਈਆਂ, ਅੱਜ ਨਹੀਂ ਆਈਆਂ, ਪਿੱਛੇ ਇਤਿਹਾਸ ਦੇਖ ਲਓ। ਅਸੀਂ ਮੰਦਰ ਵੱਲ ਨੂੰ ਅਸੀਂ ਮੂੰਹ ਕੀ ਕਰਨਾ, ਅਸੀਂ ਕਿਸੇ ਨੂੰ ਕਰਨ ਵੀ ਨਹੀਂ ਦਿੰਦੇ।
ਜੀ।
ਅਸੀਂ ਸਾਡੇ ਤੇ ਜੇ ਅਟੈਕ ਵੀ ਹੋਇਆ ਸੀ, 84 ਵੀ ਹੋਇਆ ਸੀ, ਅਸੀਂ ਦੱਸੋ ਇੱਕ ਵੀ ਕਿਸੇ ਹਿੰਦੂ ਭਾਈਚਾਰੇ ਨੂੰ, ਕਿਸੇ ਮੰਦਰ ਨੂੰ ਤੇ ਵੀ ਕਿਸੇ ਨੂੰ ਉਂਗਲੀ ਕਰਨ ਦਿੱਤੀ ਹੋਵੇ?
ਜੀ।
ਇਹ ਜਿਹੜਾ ਪ੍ਰੋਪੋਗੰਡਾ ਕੀਤਾ, ਇਹ ਗਲਤ ਕੀਤਾ ਗਿਆ। ਅਸੀਂ ਉਹਦੀ ਜਿੱਦਾਂ ਕਹਿੰਦੇ ਇੱਥੇ ਵੀ ਬੜੀ ਨਿੰਦਿਆ ਕੀਤੀ ਆ।
ਜੀ।
ਇੱਥੇ ਜੋ ਵੀ ਹੋਇਆ ਸੀ ਮੰਦਰ, ਇੱਥੇ ਹੈਗੀਆਂ ਵੋਟਾਂ।
ਜੀ।
ਇੱਥੇ ਚਾਹੁੰਦੇ ਸੀ ਸਾਡਾ ਭਾਈਚਾਰੇ ਨੂੰ ਖਰਾਬ ਕੀਤਾ ਜਾਵੇ, ਹਿੰਦੂ ਤੇ ਸਿੱਖ ਦੀ ਵੋਟ ਵੰਡੀ ਜਾਵੇ।
ਜੀ।
ਪਰ ਉਹ ਇੱਕ ਤੀਰ ਨਾਲ ਕਈ ਕੁਛ ਹੋਣਾ ਸੀ। ਬੜਾ ਅਕਾਲ ਪੁਰਖ ਕਹਿੰਦੇ ਬੇਅੰਤ ਵਾ, ਕੋਈ ਇਦਾਂ ਦੀ ਵਾਰਦਾਤ ਨਹੀਂ ਹੋਈ।
ਜੀ।
ਦੇਖੋ ਜੀ, ਇਹ ਹਰਪਰ ਜਦ ਇੱਕ ਵਾਰ ਇੰਡੀਆ ਵੀ ਗਿਆ ਸੀਗਾ ਜੀ, ਉਹਨੂੰ ਵੀ ਇਹ ਕਿਹਾ ਸੀਗਾ ਜੀ ਉੱਥੇ ਤੁਸੀਂ ਅੱਤਵਾਦੀ ਜਾਂ ਗਿੱਧੀਆਂ ਵਿਧੀਆਂ ਹੋ ਰਹੀਆਂ ਕੈਨੇਡਾ ਦੇ ਵਿੱਚ।
ਜੀ।
ਉਹਨਾਂ ਨੇ ਵੀ ਸਾਫ਼ ਜਵਾਬ ਦਿੱਤਾ ਸੀ, ਉਹ ਕਹਿੰਦਾ ਮੇਰੇ ਦੇਸ਼ ਦੇ ਵਿੱਚ ਕੋਈ ਇਦਾਂ ਦਾ ਸਿੱਖ ਗਿੱਧੀਆਂ ਵਿਧੀਆਂ ਨਾ ਕਰਨ ਦੇਵਾਂਗੇ, ਨਾ ਹੈਗੀਆਂ। ਇਹ ਇਲਜ਼ਾਮ ਲਾਉਣੇ, ਇਹ ਜਿਹੜੇ ਕੁਛ ਸ਼ਰਾਰਤੀ ਅਨਸਰ ਮੁੜ ਘੜ ਕੇ ਉੱਥੇ ਆਉਂਦੀ ਆ, ਇਹ ਚਾਹੁੰਦੇ ਆ ਕਿਤੇ ਕੈਨੇਡਾ ਦੇ ਤਾਂ ਇੰਡੀਆ ਦੇ ਸੰਬੰਧ ਸਹੀ ਨਾ ਹੋ ਜਾਣ, ਕਿਤੇ ਨਾ ਕਿਤੇ ਵਿਗੜੇ ਹੀ ਰਹਿਣ, ਕਿਤੇ ਨਾ ਕਿਤੇ ਲੜਾਈ ਝਗੜਾ ਰਹੇ। ਇਹ ਜਿਹੜੇ ਅਨਸਰ ਗਲਤ ਆ, ਇਹਨਾਂ ਨੂੰ ਨੱਥ ਪਾਉਣੀ ਚਾਹੀਦੀ ਸਾਡੀ ਇੰਡੀਆ ਸਰਕਾਰ ਨੂੰ ਵੀ। ਕੈਨੇਡਾ ਦੀ ਪੁਲਿਸ ਜਾਗਰਤ ਇਸ ਵੇਲੇ ਹੋਈ ਉਹ ਪੂਰੀ, ਉਹ ਤਾਂ ਆਪ ਕਹਿ ਰਹੀ ਪੁਲਿਸ, ਕਹਿੰਦੇ ਤੁਸੀਂ ਫਿਕਰ ਨਾ ਕਰੋ, ਸਾਡੀ ਰਡਾਰ ਤੇ ਸਾਰਾ ਕੁਝ ਹੈਗਾ।
ਠੀਕ ਹੈ ਜੀ।
ਕੈਨੇਡਾ ਦੀ ਪੁਲਿਸ ਹੁਣ ਨਿਆਣੀ ਨਹੀਂ, ਪੂਰਾ ਵਾਚ ਕਰਦੀ ਇਹਨਾਂ ਨੂੰ।
ਜੀ।
ਗੱਲ ਜਿਹੜਾ ਮੰਦਰ 'ਚ ਰੌਲਾ ਆਇਆ ਸੀ, ਮੰਦਰ 'ਚ ਅਟੈਕ ਕੀਤਾ, ਅਟੈਕ ਕੀਤਾ। ਦੇਖੋ ਜੀ, ਅਸੀਂ ਜਿੱਦਾਂ ਕਹਿੰਦੇ ਬਈ ਉਹ ਮੰਦਰ ਦੇ ਕੋਲ ਰਹਿੰਦੇ ਆ, ਨਾਲ ਨੇੜੇ ਹੀ ਰਹਿੰਦੇ ਆ, ਕੋਈ ਦੂਰ ਨਹੀਂ ਰਹਿੰਦੇ।
ਜੀ।
ਜਦ ਸਾਡੇ ਸਿੰਘ ਦੇਖੋ ਮੁਜ਼ਾਹਰਾ ਕਰਨ ਦਾ ਅਧਿਕਾਰ ਵਾ, ਇੰਡੀਆ 'ਚ ਵੀ ਹੈਗਾ, ਵਰਲਡ 'ਚ ਵੀ ਹੈਗਾ, ਜਿੱਥੇ ਮਰਜ਼ੀ ਆ। ਇਹ ਬਹੁਤ ਦੂਰ ਖੜੇ ਸੀ, ਉਹਨਾਂ ਨੇ ਬਹੁਤ ਗਲਤ ਜਿਹੜੇ ਆਪਾਂ ਬੱਚੇ ਹੀ ਕਹਿੰਦੇ ਅਸੀਂ, ਦੇਖੋ ਅਸੀਂ ਫਿਰ ਵੀ ਗਲਤ ਨਹੀਂ ਬੋਲਣਾ।
ਜੀ।
ਉਹ ਬੱਚੇ ਜਿਹੜੇ ਕੁਛ ਸੀ 20, 25, 30, 40 ਬੱਚਿਆਂ ਨੇ ਬਹੁਤ ਗਾਲਾਂ ਗਲਤ ਕੱਢੀਆਂ, ਬਹੁਤ ਜ਼ਿਆਦਾ ਕੱਢੀਆਂ।
ਠੀਕ ਹੈ ਜੀ।
ਤਾਂ ਇਹ ਸਿੰਘ ਕੋਲ ਨੂੰ ਗਏ ਆ, ਨਾ ਕਿ ਮੰਦਰ ਵਿੱਚ ਨੂੰ। ਇੱਕ ਸਿਰਫ ਵੱਧ ਤੋਂ ਵੱਧ ਫੁੱਟ 2 ਫੁੱਟ, ਉਹ ਵੀ ਜਿਹੜਾ ਬਾਹਰਲਾ ਪਾਸਾ ਗੇਟ ਦੇ ਕੋਲ 2-4 ਫੁੱਟ ਅੰਦਰ ਨੂੰ ਗਏ ਆ।
ਜੀ।
ਉਹ ਵੀ ਆਪਸ ਵਿੱਚ ਹੀ ਲੜਦੇ ਗਏ ਆ।
ਜੀ।
ਮੰਦਰ ਦਾ ਤਾਂ ਵਿੱਚ ਲੈਣ ਦੇਣਾ ਹੀ ਨਹੀਂ, ਵਿੱਚੋਂ ਗੱਲ ਜਿਹੜੀ ਉਠਾਲੀ ਆ, ਪਰ ਫੇਰ ਵੀ ਸਾਡਾ ਹਿੰਦੂ ਭਾਈਚਾਰੇ ਨੇ ਤੇ ਸਿੱਖ ਭਾਈਚਾਰੇ ਨੇ ਰਲ ਕੇ ਉਹਦੀ ਜਿੱਦਾਂ ਕਹਿੰਦੇ ਆ, ਸਾਰਿਆਂ ਨੇ ਜੇ ਨਾ ਇੱਕ ਧਿਰ ਵੀ ਕਦੇ ਗਲਤ ਚੱਲ ਰਹਿੰਦੀ ਹੈ, ਇੱਥੇ ਗਲਤ ਵਿਗੜ ਸਕਦੀ ਸੀ।
ਜੀ। ਜੀ।
ਫਿਰ ਵੀ ਸਾਰਿਆਂ ਨੇ ਜਿੱਦਾਂ ਕਹਿੰਦੇ ਗਲਤ ਨੂੰ ਗਲਤ ਕਿਹਾ, ਜਿਹੜਾ ਸਹੀ ਆ ਉਹਨੂੰ ਸਹੀ ਕਿਹਾ।
ਜੀ।
ਜਿਹੜੇ ਹੁਣ ਵੀ ਇਹ 20-25 ਮੁੰਡੇ ਲੱਭ ਨਹੀਂ ਰਹੇ ਜਿਨ੍ਹਾਂ ਨੇ ਵਾਰੰਟ ਜਾਰੀ ਕੀਤੇ ਹੋਆ, ਇਹਨਾਂ ਦੇ ਵਿੱਚ ਸਿਟੀਜ਼ਨ ਵੀ ਆ ਜੀ, ਸਿਟੀਜ਼ਨ ਵੀ ਤਿੰਨ ਚਾਰ ਸਿਟੀਜ਼ਨ ਵਾ ਜਿਨ੍ਹਾਂ ਨੂੰ ਅਸੀਂ ਜਾਣਦੇ ਆ, ਹੁਣ ਪਰੇ ਹੋਏ ਹੋ ਆ।
ਜੀ।
ਹੁਣ ਤੁਸੀਂ ਪੇਸ਼ ਹੋ ਜਾਓ ਇਹਦੇ ਵਿੱਚ, ਜੇ ਤੁਸੀਂ ਗਲਤ ਨਹੀਂ, ਤੁਸੀਂ ਪੇਸ਼ ਹੋ ਕੇ ਪੁਲਿਸ ਕੋਲੋਂ ਜ਼ਮਾਨਤਾਂ ਹੋ ਜਾਣੀਆਂ।
ਜੀ।
ਢਿੱਲੋਂ ਸਾਹਿਬ, ਜੇ ਹੁਣ ਸਾਰਾ ਜੀ ਸਾਰਾ ਇਨਸੀਡੈਂਟ ਹੋ ਗਿਆ, ਮੰਦਰ ਦੇ ਬਾਹਰ ਕਲੈਸ਼ ਵੀ ਹੁੰਦਾ, ਚਲੋ ਕਿਤੇ ਨਾ ਕਿਤੇ ਜੋ ਕਿ ਨਾਰਮਲ ਜਿਹਾ ਕਲੈਸ਼ ਹੈ, ਉਹਨੂੰ ਧਾਰਮਿਕ ਰੰਗਤ ਦੇਣ ਦੀ ਕੋਸ਼ਿਸ਼ ਤਾਂ ਕੀਤੀ ਜਾਂਦੀ ਹੈ, ਲੇਕਿਨ ਉਸ ਤੋਂ ਬਾਅਦ ਹੁਣ ਕਾਫੀ ਸਮਾਂ ਹੋ ਗਿਆ, ਹੁਣ ਕਿੱਦਾਂ ਦੇ ਹਾਲਾਤ ਨੇ?
ਇਹ ਜੋ ਵੀ
ਕੀ ਹੁਣ ਵੀ ਇੱਦਾਂ ਲੱਗਦਾ ਹੈ, ਕਿਉਂਕਿ ਕਿਤੇ ਨਾ ਕਿਤੇ ਕੋਸ਼ਿਸ਼ ਤਾਂ ਕੀਤੀ ਜਾ ਰਹੀ ਹੈ, ਜਿੱਦਾਂ ਆਪਾਂ ਰਿਪੋਰਟ ਦੀ ਵੀ ਗੱਲ ਕਰਦੇ ਹਾਂ ਜੀ, ਬੋਟਸ ਅਕਾਊਂਟ ਬਣਾ ਕੇ ਹੀ ਕਿ ਦੁਬਾਰਾ ਹਿੰਦੂ ਜਾਂ ਸਿੱਖਾਂ ਦੇ ਮਾਹੌਲ ਖਰਾਬ ਕੀਤਾ ਜਾਵੇ। ਐਕਚੁਅਲ 'ਚ ਹੁਣ ਕੈਨੇਡਾ ਵਿੱਚ ਕੀ ਹਾਲਾਤ ਨੇ?
ਦੇਖੋ ਜੀ, ਬਿਲਕੁਲ ਉਸ ਦਿਨ ਹੀ ਪੁਲਿਸ ਨੇ ਕੰਟਰੋਲ ਕਰ ਲਿਆ ਸੀ। ਦੂਏ ਦਿਨ ਥੋੜਾ ਜਿਹਾ ਜਿਹੜਾ ਕੀਤਾ ਸੀ, ਉਸ ਦਿਨ ਫੇਰ ਪੁਲਿਸ ਨੇ ਬਿਲਕੁਲ ਕੰਟਰੋਲ ਕਰ ਲਿਆ ਸੀਗਾ। ਇਹ ਜਿਹੜੇ ਜੀ ਇੱਥੇ ਅਕਾਊਂਟ ਬਣੇ ਹੋ ਆ, ਜਿੱਦਾਂ ਇਹਨਾਂ ਦੇ ਫਰੈਂਡਾਂ ਤੋਂ ਸਾਨੂੰ ਪਤਾ ਲੱਗਾ, ਜਿੱਦਾਂ ਇਹ ਆਪਸ ਵਿੱਚ ਹੀ ਰਲ ਮਿਲ ਕੇ ਪੁਲਿਸ ਵਾਲਿਆਂ ਨੂੰ ਵੀ ਅਸੀਂ ਇਹ ਸਾਰੀਆਂ ਗੱਲਾਂ ਦੱਸੀਆਂ ਵੀ ਚੀਜ਼ ਕੀ ਆ। ਇਹ ਅਕਾਊਂਟ ਬਣਾਇਆ ਹੋਇਆ ਸੀ, ਉਹਦੇ ਵਿੱਚ ਕੁਛ ਗੁੰਮਰਾਹ ਹੋਏ ਆ ਬੱਚੇ, ਜਿਨ੍ਹਾਂ ਵਿੱਚ ਇਦਾਂ ਕਿਹਾ ਗਿਆ ਮੰਦਿਰ ਤੇ ਹਮਲਾ ਹੋ ਗਿਆ। ਉਹ ਤਾਂ ਕੁਦਰਤੀ ਆ, ਜਾਂ ਤੁਸੀਂ ਅਕਾਊਂਟ 200, 300, 400 ਨੇ ਬੰਦੇ ਨੇ ਬਣਾਇਆ, ਬੱਚਿਆਂ ਨੇ ਬਣਾਇਆ ਹੋਵੇ, ਜਾਂ ਉਹਨਾਂ ਨੂੰ ਪਤਾ ਲੱਗਦਾ ਜਿੱਦਾਂ ਅਸੀਂ ਕਿਤੇ ਬਣਾਇਆ ਹੋਵੇ, ਅਸੀਂ ਕਹਿੰਦੇ ਸਾਡੇ ਗੁਰਦੁਆਰੇ ਤੇ ਹਮਲਾ ਹੋ ਗਿਆ, ਬੱਚੇ ਨੱਠੇ ਹੋ, ਇਦਾਂ ਹੋਈ ਆ। ਜਿਹਨੀ ਸ਼ਰਾਰਤੀ ਅਨਸਰਾਂ ਨੇ ਇਹਨਾਂ ਨੂੰ ਥੋੜੀ ਜਿਹੀ ਜਿਹੜੀ ਵੱਡੀ ਮਿਸਟੇਕ ਆ ਜਿਹੜੀ ਮੈਂ ਦੱਸਣੀ ਚਾਹੁੰਦਾ, ਇੱਥੇ ਇਮੀਗ੍ਰੇਸ਼ਨ ਵਾਲਿਆਂ ਨੇ ਜਿਹੜੇ ਬੱਚੇ ਕੱਚੇ ਆ ਉਹਨਾਂ ਨੂੰ ਦੱਸਿਆ ਸੀ ਵੀ ਤੁਸੀਂ ਖਾਲਿਸਤਾਨੀਆਂ ਨਾਲ ਲੜੋਗੇ, ਤੁਹਾਡੀ ਫਾਈਲ ਬਣ ਜੂਗੀ, ਤੁਸੀਂ ਕਹਿ ਦੋ ਸਾਨੂੰ ਡਰ ਵਾ ਇੰਡੀਆ 'ਚ ਖਾਲਿਸਤਾਨੀਆਂ ਤੋਂ, ਤੁਸੀਂ ਪੱਕੇ ਹੋ ਜਾਓਗੇ।
ਜੀ ਜੀ ਠੀਕ ਹੈ ਜੀ।
ਉਹਨਾਂ ਨੂੰ ਫੱਟੀਆਂ ਗਲਤ ਪੜਾਈਆਂ ਗਈਆਂ, ਇਮੀਗ੍ਰੇਸ਼ਨ ਵਾਲਿਆਂ ਨੇ ਫੱਟੀਆਂ ਪੜਾਈਆਂ ਗਈਆਂ।
ਠੀਕ ਹੈ ਜੀ।
ਉਸ ਲਾਲਚ ਦੇ ਵਿੱਚ ਵਿਚਾਰੇ ਪੱਕੇ ਹੋਣ ਦੇ ਹੋਣ ਦੇ ਡਿਪੋਰਟ ਹੋਣ ਤੇ ਚਲੇ ਗਈ ਗੱਲ।
ਕਿਉਂਕਿ ਜਿਹੜੇ ਹੁਣ ਇਹਨਾਂ ਦੇ ਆਇਡੈਂਟੀਫਿਕੇਸ਼ਨ ਲਈ ਪੁਲਿਸ ਨੇ ਜਾਰੀ ਵੀ ਕੀਤੇ ਗਏ ਨੇ, ਜੇ ਆਇਡੈਂਟੀਫਾਈ ਹੁੰਦੇ, ਅਰੈਸਟ ਵੀ ਹੋ ਜਾਂਦੇ, ਤੇ ਬੇਸਿਕਲੀ ਐਕਸ਼ਨ ਕੀ ਹੋ ਸਕਦਾ? ਕਿ ਡਿਪੋਰਟ ਹੀ ਹੋਣਗੇ ਜਾਂ ਕੈਨੇਡਾ ਪੁਲਿਸ ਹੋਰ ਵੀ ਕੋਈ ਸਖਤ ਐਕਸ਼ਨ ਲੈ ਸਕਦੀ ਹੈ?
ਦੇਖੋ ਜੀ, ਜਿਹੜੇ ਇਸ ਕੰਟਰੀਆਂ ਦੇ, ਜਿੱਦਾਂ ਹੁਣ ਤੁਹਾਡੇ ਜਿੱਦਾਂ ਇੰਗਲੈਂਡ ਲਾ ਲਓ, ਜਰਮਨ, ਅਮਰੀਕਾ, ਕੈਨੇਡਾ, ਇਹਨਾਂ ਨੂੰ ਇਹ ਚੀਜ਼ਾਂ ਨੂੰ ਬਰਦਾਸ਼ਤ ਨਹੀਂ ਕਰਦੇ। ਆ ਜਿਹੜਾ ਇਹਨਾਂ ਦਾ ਜ਼ਿਆਦਾ ਜਿਹੜਾ ਸਾਡਾ ਭਾਈਚਾਰਾ, ਹਿੰਦੂ ਭਾਈਚਾਰੇ ਨੂੰ ਵੀ ਅਸੀਂ ਸਪੋਰਟ ਮੰਗ ਰਹੇ ਆ। ਅਸੀਂ ਉਹਨਾਂ ਨੂੰ ਵੀ ਕਿਹਾ ਤੁਸੀਂ ਇੱਕ ਵਾਰ ਲਫ਼ਜ਼ ਬੋਲੋ, ਇੱਥੇ ਲਿਖ ਕੇ ਦਵੋ, ਜਿਹੜੇ ਬੰਦੇ ਗਲਤ ਆ, ਕੋਈ ਵੀ ਹੋਣ, ਭਾਵੇਂ ਸਿੱਖ, ਮੁਸਲਮਾਨ, ਕੋਈ ਵੀ ਹੋਵੇ, ਤੁਸੀਂ ਜੇ ਉਹ ਇਦਾਂ ਦੀ ਹਰਕਤ ਕਦੇ ਵੀ ਕਰੇ, ਉਹਨੂੰ ਡਿਪੋਰਟ ਦੀ ਲਾਓ, ਭਾਵੇਂ ਉਹ ਸਿਟੀਜ਼ਨ ਹੋਵੇ, ਭਾਵੇਂ ਉਹ ਪੀਆਰ ਹੋਵੇ, ਭਾਵੇਂ ਜਿੱਦਾਂ ਕਹਿੰਦੇ ਕੱਚਾ ਹੋਵੇ।
ਠੀਕ ਹੈ ਜੀ।
ਉਹਨੂੰ ਹੁਣ ਸਾਡਾ ਭਾਈਚਾਰਾ ਵੀ ਕਹਿੰਦਾ ਵੀ ਇਹ ਬੱਚੇ ਹੈ, ਬੱਚੇ ਭਾਵੇਂ ਕਿਸੇ ਦੇ ਵੀ ਆ, ਉਹ ਕਿਸੇ ਦੇ ਬੱਚੇ ਹੋਣ ਨਾ ਹੋਣ, ਜੇ ਕਿਸੇ ਨੇ ਗਲਤੀ ਕੀਤੀ ਆ, ਅਸੀਂ ਇਹ ਆਪਣੀ ਸਰਕਾਰ ਕੋਲੋਂ ਜਿੱਦਾਂ ਕਹਿੰਦੇ ਅਪੀਲ ਕਰਦੇ ਆ, ਅਸੀਂ ਆਲ ਦਾ ਟਾਈਮ ਡੇਲੀ ਜਿੱਦਾਂ ਕਹਿੰਦੇ ਪੋਸਟਾਂ ਪਾਉਂਦੇ ਆ, ਇਹਨਾਂ ਬੱਚਿਆਂ ਨੂੰ ਡਿਪੋਰਟ ਕੀਤਾ ਜਾਵੇ ਜਿਨ੍ਹਾਂ ਨੇ ਸਾਡੇ ਜਿੱਦਾਂ ਕਹਿੰਦੇ ਗੱਡੀਆਂ ਭੰਨੀਆਂ ਜਾਂ ਗੱਡੀਆਂ 'ਚ ਲੱਤਾਂ ਮਾਰੀਆਂ ਜਾਂ ਡੰਡੇ ਮਾਰੇ ਆ, ਜਾਂ ਤੁਹਾਡੇ ਕੋਲ ਪ੍ਰੂਫ ਆ, ਫਿਰ ਇਹਨਾਂ ਨੂੰ ਕਿਉਂ ਬਖਸ਼ਿਆ? ਅਸੀਂ ਇਹ ਵੀ ਚਾਹੁੰਦੇ ਆ ਇਹਨਾਂ ਨੂੰ ਰਾਈਟ ਅਵੇ ਡਿਪੋਰਟ ਨਾ ਕੀਤਾ ਜਾਵੇ, ਪਹਿਲਾਂ ਇਹਨਾਂ ਨੂੰ ਸਜ਼ਾ ਦਿੱਤੀਆਂ ਜਾਣ ਕੈਨੇਡਾ ਦੇ ਵਿੱਚ, ਫਿਰ ਡਿਪੋਰਟ ਕੀਤਾ ਜਾਵੇ, ਨਾ ਕਿ ਰਾਈਟ ਅਵੇ ਡਿਪੋਰਟ ਕੀਤਾ ਜਾਵੇ।
ਢਿੱਲੋਂ ਜੀ, ਆਪਾਂ ਦੇਖਦੇ ਹਾਂ ਕਿ ਜਦੋਂ ਹਾਲਾਤ ਤਾਂ ਕੈਨੇਡਾ ਤੇ ਇੰਡੀਆ ਦੇ ਕਾਫੀ ਲੰਬੇ ਸਮੇਂ ਡਿਪਲੋਮੈਟਿਕ ਚੱਲਦੇ ਖਰਾਬ ਨਜ਼ਰ ਆ ਰਹੇ ਆ, ਤੇ ਪਿਛਲੇ ਸਮਿਆਂ 'ਚ ਵੀ ਦੇਖਦੇ ਹਾਂ ਪ੍ਰਾਈਮ ਮਿਨਿਸਟਰ ਨੇ ਜੋ Canada Justin Trudeau, even Canadian ਸਰਕਾਰ ਨੇ ਵੀ ਇਹ ਓਪਨਲੀ ਕਿਹਾ ਕਿ ਜੋ ਇੰਡੀਅਨ ਗਵਰਨਮੈਂਟ ਹੈ, ਇੰਡੀਅਨ ਏਜੰਸੀਜ਼ ਹੈ, ਉਹ ਸਿੱਖ ਐਕਟਿਵਿਸਟ ਤੇ ਟਾਰਗੇਟ ਕਰਵਾ ਰਹੀਆਂ ਨੇ, ਜੋ ਕਿਲਿੰਗ ਵੀ ਹੋ ਰਹੀ ਹੈ ਜਾਂ ਟਾਰਗੇਟ ਹੋਣ ਦੀ ਕੋਸ਼ਿਸ਼ ਹੋ ਰਹੀ ਹੈ, ਉਹਨਾਂ ਵੱਲੋਂ ਕਰਵਾਈ ਜਾ ਰਹੀ ਹੈ।
ਦੇਖੋ ਜੀ, ਉਹਨੇ ਤਾਂ ਇਹ ਕੋਈ ਨਹੀਂ ਗੱਲ ਕਹੀ ਜਾਂ ਕਿਤੇ ਬਾਹਰ ਸ਼ਰੇਆਮ ਜਿੱਦਾਂ ਪਾਰਲੀਮੈਂਟ ਦੇ ਵਿੱਚ ਖੜ ਕੇ ਗੱਲ ਕਹੀ ਹੋਵਾ। ਹੁਣ ਉਹਨਾਂ ਕੋਲ ਜੇ ਪ੍ਰਧਾਨ ਮੰਤਰੀ ਕੋਲ ਕੋਈ ਪ੍ਰੂਫ ਹੋਊਗੇ ਤਾਂ ਉਹਨੇ ਬੋਲੇ ਆ, ਨਹੀਂ ਬਿਨਾਂ ਪ੍ਰੂਫ ਤੋਂ ਹੁਣ ਸਾਡੇ ਵਰਗਾ ਥੋੜ੍ਹਾ ਮੂੰਹ ਚੋਂ ਗੱਲ ਕੱਢ। ਪਰ ਅਸੀਂ ਤਾਂ ਫੇਰ ਵੀ ਮੀਡੀਆ ਨੂੰ ਵੀ ਇੱਥੇ ਗੱਲ ਕਹਿੰਦੇ ਹੁੰਦੇ, ਕਿਤੇ ਵੀ ਬਿਨਾਂ ਤੱਥਾਂ ਤੋਂ, ਬਿਨਾਂ ਜਿੱਦਾਂ ਕਹਿੰਦੇ ਬਿਨਾਂ ਮਤਲਬ ਤੋਂ ਕਿਸੇ ਦੀ ਆਪਾਂ ਨਹੀਂ ਲਾ ਸਕਦੇ। ਜੇ ਪ੍ਰਧਾਨ ਮੰਤਰੀ ਕੋਲ, ਟਰੂਡੋ ਸਾਹਿਬ ਕੋਲ ਕੋਈ ਪ੍ਰੂਫ ਆ, ਉਹਨੇ ਤਾਂ ਹੀ ਬਾਹਰ ਕੱਢਿਆ। ਹੁਣ ਇਕੱਲੇ ਕਨੇਡਾ ਨੇ ਥੋੜ੍ਹਾ ਕੱਢਿਆ, ਅਮਰੀਕਾ ਨੇ ਵੀ ਕੱਢਿਆ, ਅਮਰੀਕਾ ਨੇ ਮੂਹਰੇ ਰੱਖਿਆ ਪ੍ਰੂਫ।
ਜੀ, ਤੇ ਆਪਾਂ ਦੇਖਦੇ ਹਾਂ ਖਾਸ ਕਰਕੇ ਜੋ ਇੰਡੀਅਨ ਮੀਡੀਆ ਜਾਂ ਉਹੀ ਆਪਾਂ ਸੋਸ਼ਲ ਮੀਡੀਆ ਤੇ ਫਿਰ ਦੁਬਾਰਾ ਗੱਲ ਕਰ ਲੈਂਦੇ, ਜਿੱਥੇ ਫੇਕ ਅਕਾਊਂਟ ਬਣਾ ਕੇ ਗੱਲ ਕੀਤੀ ਜਾਂਦੀ ਹੈ, ਉੱਥੇ ਇੱਕ ਇਹ ਨੈਰੇਟਿਵ ਸ਼ੋਅ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਜੋ ਕੈਨੇਡਾ ਵਿੱਚ ਆ ਉਹ ਖਾਲਿਸਤਾਨ ਮੂਵਮੈਂਟ ਚੱਲ ਰਹੀ ਹੈ। ਐਗਜ਼ੈਕਟਲੀ ਕੀ ਹਾਲਾਤ ਹੈ ਜੀ ਉੱਥੇ? ਇੱਦਾਂ ਦਾ ਕੁਝ ਹੈ ਕਿ ਜਾਂ ਸਿਰਫ ਬਦਨਾਮ ਕਰਨ ਦੀ ਸਿੱਖਾਂ ਨੂੰ ਕੋਸ਼ਿਸ਼ ਕੀਤੀ ਜਾ ਰਹੀ ਹੈ? ਖਬਰਾਂ ਦਿੱਤੀਆਂ ਜਾ ਰਹੀਆਂ ਨੇ ਇੱਧਰ ਇਹ ਫੇਕ ਨਿਊਜ਼, ਤਾਂ ਕਿ ਜੋ ਕੈਨੇਡਾ ਵਿੱਚ ਵਸਦੇ ਹਿੰਦੂ ਜਾਂ ਸਿੱਖ ਨੇ ਉਹਨਾਂ ਵਿਚਕਾਰ ਦੁਬਾਰਾ ਮਾਹੌਲ ਖਰਾਬ ਕੀਤਾ ਜਾ ਸਕਦਾ।
ਦੇਖੋ ਜੀ, ਜਿਹੜੀ ਇਹ ਖਬਰ ਹੁੰਦੀ ਆ, ਕਈ ਵੇਲੇ ਜਦ ਤੱਕ ਆਪਾਂ ਕਲੀਅਰ ਦੀ ਆਪਾਂ ਕੋਲ ਪਿਕਚਰ ਆਉਂਦੀ, ਉਦੋਂ ਤੱਕ ਆਪਾਂ ਕੁਛ ਨਹੀਂ ਕਹਿ ਸਕਦੇ। ਜਿਹੜੇ ਕੁਛ ਆਪਾਂ ਨੂੰ ਪਤਾ ਹੁੰਦਾ, ਪਹਿਲਾਂ ਤੋਂ ਇਹ ਚੀਜ਼ਾਂ ਚੱਲੀਆਂ ਆ ਰਹੀਆਂ ਸਦੀਆਂ ਤੋਂ।
ਠੀਕ ਹੈ ਜੀ।
ਜਿਹੜੇ ਸ਼ਰਾਰਤੀ ਅਨਸਰ ਹੁੰਦੇ ਆ, ਇਹ ਵਿੱਚ ਤੁਹਾਡੇ ਵੜ ਕੇ ਇਹ ਸਰਕਾਰਾਂ ਨੂੰ ਬਦਨਾਮ ਕਰਦੇ ਆ, ਸਿੱਖਾਂ ਨੂੰ ਬਦਨਾਮ ਕਰਦੇ ਆ, ਹਿੰਦੂ ਭਾਈਚਾਰੇ ਨੂੰ ਬਦਨਾਮ ਕਰਦੇ ਆ, ਮੁਸਲਮਾਨ ਭਾਈਚਾਰੇ ਨੂੰ ਬਦਨਾਮ ਕਰਦੇ ਆ। ਪਰ ਫੇਰ ਵੀ ਆਪਾਂ ਨੂੰ ਸਿੱਖ ਭਾਈਚਾਰਾ, ਸਾਰੀਆਂ ਕਮਿਊਨਿਟੀਆਂ ਨੂੰ ਰਲ ਮਿਲ ਕੇ ਤੁਹਾਨੂੰ ਜਾਗਰਤ ਹੋਣਾ ਚਾਹੀਦਾ। ਅੱਜ ਕੱਲ੍ਹ ਉਹ ਜ਼ਮਾਨਾ ਨਹੀਂ ਰਿਹਾ ਕਿਸੇ ਦੇ ਮਗਰ ਲੱਗ ਕੇ ਤੇ ਤੁਸੀਂ ਭੜਕ ਉੱਠੋ। ਪੂਰਾ ਨਿਊਜ਼ ਨੂੰ ਸਹੀ ਨੂੰ ਸਹੀ ਕਹੋ, ਗਲਤ ਨੂੰ ਗਲਤ ਕਹੋ।
ਜੀ, ਤੇ ਇੱਥੇ ਪਿਛਲੇ ਦਿਨ ਹੀ ਆਪਾਂ ਦੇਖਦੇ ਹਾਂ ਪੀਲ ਮੀਡੀਆ, ਜੋ ਕੈਨੇਡਾ ਦੀ ਪੁਲਿਸ ਹੈ, ਉਹਨਾਂ ਨੇ ਇੱਕ ਜਦੋਂ ਆਪਣਾ ਪ੍ਰੋਟੈਸਟ ਮੰਦਿਰ ਦੇ ਬਾਹਰ ਜਦੋਂ ਕਲੈਸ਼ ਹੁੰਦਾ ਹੈ ਤੇ ਉਸ ਤੋਂ ਬਾਅਦ ਪ੍ਰੋਟੈਸਟ ਵੀ ਕਾਫੀ ਹੋਏ ਨੇ, ਤੇ ਉਸ ਦੇ ਰਿਗਾਰਡਿੰਗ ਹੀ ਹੁਣ ਕੈਨੇਡਾ ਪੁਲਿਸ ਨੇ ਇੱਕ ਆਇਡੈਂਟੀਫਿਕੇਸ਼ਨ ਕਰਨ ਲਈ 11 ਬੰਦਿਆਂ ਦੀ ਇੱਕ ਤਸਵੀਰ ਜਾਰੀ ਕੀਤੀ ਹੈ। ਉਹਦੇ ਵਿੱਚ ਦੇਖਣ ਚ ਆਇਆ ਕਿ ਸਿਰਫ ਇੱਕ ਹੀ ਵਿਅਕਤੀ ਜੋ ਟਰਬਨਡ ਹੈ, ਸਿੱਖ ਵਿਅਕਤੀ ਨੇ, ਬਾਕੀ ਮੋਸਟਲੀ ਵਿਦਆਊਟ ਟਰਬਨਡ ਨੇ। ਜਦ ਕਿ ਆਪਾਂ ਦੇਖਣ ਦੀ ਕੋਸ਼ਿਸ਼ ਕੀਤੀ ਸੀ ਪਹਿਲਾਂ ਵੀ ਕਿ ਇੰਡੀਅਨ ਮੀਡੀਆ ਖਾਸ ਕਰਕੇ ਜਾਂ ਸੋਸ਼ਲ ਮੀਡੀਆ ਤੇ ਜਾਂ ਈਵਨ ਲੋਕਲ ਜੋ ਕੈਨੇਡਾ 'ਚ ਕਈ ਮੀਡੀਆ ਨੇ, ਉਹ ਵੀ ਇੱਕ ਪ੍ਰੋਪਾਗੈਂਡਾ ਕਰਨ ਦੀ ਕੋਸ਼ਿਸ਼ ਕਰ ਰਹੇ ਸਨ ਕਿ ਸਿੱਖਾਂ ਨੇ ਅਟੈਕ ਕੀਤਾ, ਸਿੱਖਾਂ ਨੇ ਜਾਣ ਕੇ ਹਮਲਾ ਕੀਤਾ ਸੀ।
ਦੇਖੋ ਜੀ, ਜਿਹੜੇ ਦਿਨ ਉਸ ਦਿਨ ਵੀ ਮੈਂ ਨਿਊਜ਼ ਰਾਈਟ ਵੇ ਦਿੱਤੀ ਸੀ ਤੇ ਅਸੀਂ ਸਾਰਿਆਂ ਨੂੰ ਕਿਹਾ ਸੀਗਾ, ਪਹਿਲੀ ਗੱਲ ਤਾਂ ਤੁਸੀਂ ਜਿੱਦਾਂ ਕਹਿੰਦੇ ਆ ਇਹ ਪ੍ਰੋਗਰਾਮ ਕਰਦੇ ਆ, ਸਿੱਖ ਭਾਈਚਾਰੇ ਨੂੰ ਵੀ ਅਪੀਲ ਕੀਤੀ ਸੀ, ਹਿੰਦੂ ਭਾਈਚਾਰੇ ਨੂੰ ਅਪੀਲ ਕੀਤੀ। ਜਿਹੜਾ ਸਿੱਖ ਭਾਈਚਾਰਾ ਇਦਾਂ ਦਾ ਕਦੇ ਸਾਡੇ ਤੇ ਬਹੁਤ ਭਾਰੀਆਂ ਆਈਆਂ, ਅੱਜ ਨਹੀਂ ਆਈਆਂ, ਪਿੱਛੇ ਇਤਿਹਾਸ ਦੇਖ ਲਓ। ਅਸੀਂ ਮੰਦਰ ਵੱਲ ਨੂੰ ਅਸੀਂ ਮੂੰਹ ਕੀ ਕਰਨਾ, ਅਸੀਂ ਕਿਸੇ ਨੂੰ ਕਰਨ ਵੀ ਨਹੀਂ ਦਿੰਦੇ। ਅਸੀਂ ਸਾਡੇ ਤੇ ਜੇ ਅਟੈਕ ਵੀ ਹੋਇਆ ਸੀ, 84 ਵੀ ਹੋਇਆ ਸੀ, ਅਸੀਂ ਦੱਸੋ ਇੱਕ ਵੀ ਕਿਸੇ ਹਿੰਦੂ ਭਾਈਚਾਰੇ ਨੂੰ, ਕਿਸੇ ਮੰਦਰ ਨੂੰ ਕਦੇ ਵੀ ਕਿਸੇ ਨੂੰ ਉਂਗਲੀ ਕਰਨ ਦਿੱਤੀ ਹੋਵੇ? ਇਹ ਜਿਹੜਾ ਪ੍ਰੋਪੋਗੰਡਾ ਕੀਤਾ, ਇਹ ਗਲਤ ਕੀਤਾ ਗਿਆ। ਅਸੀਂ ਉਹਦੀ ਜਿੱਦਾਂ ਕਹਿੰਦੇ ਇੱਥੇ ਵੀ ਬੜੀ ਨਿੰਦਿਆ ਕੀਤੀ ਆ। ਅਸੀਂ ਆਪਣਾ ਪੂਰਾ ਜ਼ੋਰ ਲਾਇਆ ਵੀ ਅਸੀਂ ਨਾ ਮੰਦਰ ਤੇ ਕਦੇ ਸੋਚਿਆ, ਨਾ ਸੋਚਾਂਗੇ, ਨਾ ਸੋਚਣ ਦੇਵਾਂਗੇ ਕਿਸੇ ਨੂੰ।
ਇਹ ਖਾਸ ਤੁਸੀਂ ਬਰੈਂਪਟਨ ਤੋਂ ਹੀ ਹੋ ਤੇ ਹੁਣ ਦੇਖ ਰਿਹਾ ਇਲੈਕਸ਼ਨਸ ਵੀ ਆ ਰਹੀਆਂ ਨੇ, ਕੀ ਇਹ ਸਾਰਾ ਕੁਝ ਜੋ ਮਾਹੌਲ ਘੜਿਆ ਜਾ ਰਿਹਾ ਕਿ ਕਿਤੇ ਨਾ ਕਿਤੇ ਫੁੱਟ ਪਾਈ ਜਾਵੇ ਸਿੱਖ, ਕਿਉਂਕਿ ਆਪਾਂ ਦੇਖਦੇ ਹਾਂ ਸਿੱਖ ਕਾਫੀ ਜ਼ਿਆਦਾ ਤਾਦਾਦ ਵਿੱਚ ਕੈਨੇਡਾ ਵਿੱਚ ਵਸਦੇ ਨੇ ਅਤੇ ਕਾਫੀ ਇਨਫਲੂਐਂਸ ਰੱਖਦੇ ਨੇ ਵੋਟਾਂ ਵਿੱਚ ਵੀ, ਤੇ ਕਿਉਂ ਜਾਣ ਕੇ ਟਾਰਗੇਟ ਕੀਤਾ ਜਾ ਰਿਹਾ ਉਹਨਾਂ ਨੂੰ ਕਿ ਜੇ ਕਿਸੇ ਨਾ ਕਿਸੇ ਤਰੀਕੇ ਦਾ ਕੀ ਇਹ ਸਾਰਾ ਪ੍ਰਚਾਰ ਹੋ ਰਿਹਾ ਜੀ?
ਦੇਖੋ ਜੀ, ਤੁਸੀਂ ਸਾਰੀ ਗੱਲ ਇੱਕ ਗੱਲ ਦੇ ਵਿੱਚ ਹੀ ਲੱਭ ਗਏ ਆ, ਬੜੀ ਛੇਤੀ ਲੱਭ ਗਏ ਆ। ਇਹੀ ਕੁਝ ਹੋਇਆ ਸੀ ਇੱਥੇ, ਜੋ ਵੀ ਹੋਇਆ ਸੀ ਮੰਦਰ, ਇੱਥੇ ਹੈਗੀਆਂ ਵੋਟਾਂ। ਇੱਥੇ ਚਾਹੁੰਦੇ ਸੀ ਸਾਡਾ ਭਾਈਚਾਰੇ ਨੂੰ ਖਰਾਬ ਕੀਤਾ ਜਾਵੇ, ਹਿੰਦੂ ਤੇ ਸਿੱਖ ਦੀ ਵੋਟ ਵੰਡੀ ਜਾਵੇ। ਪਰ ਉਹ ਇੱਕ ਤੀਰ ਨਾਲ ਕਈ ਕੁਛ ਹੋਣਾ ਸੀ। ਬੜਾ ਅਕਾਲ ਪੁਰਖ ਕਹਿੰਦੇ ਬੇਅੰਤ ਵਾ, ਕੋਈ ਇਦਾਂ ਦੀ ਵਾਰਦਾਤ ਨਹੀਂ ਹੋਈ। ਦੂਜੀ ਗੱਲ, ਜਿਹੜਾ ਮੰਦਰ 'ਚ ਰੌਲਾ ਆਇਆ ਸੀ, ਮੰਦਰ 'ਚ ਅਟੈਕ ਕੀਤਾ, ਅਟੈਕ ਕੀਤਾ। ਦੇਖੋ ਜੀ, ਅਸੀਂ ਜਿੱਦਾਂ ਕਹਿੰਦੇ ਬਈ ਉਹ ਮੰਦਰ ਦੇ ਕੋਲ ਰਹਿੰਦੇ ਆ, ਨਾਲ ਨੇੜੇ ਹੀ ਰਹਿੰਦੇ ਆ, ਕੋਈ ਦੂਰ ਨਹੀਂ ਰਹਿੰਦੇ। ਜਦ ਸਾਡੇ ਸਿੰਘ, ਦੇਖੋ, ਮੁਜ਼ਾਹਰਾ ਕਰਨ ਦਾ ਅਧਿਕਾਰ ਵਾ, ਇੰਡੀਆ 'ਚ ਵੀ ਹੈਗਾ, ਵਰਲਡ 'ਚ ਵੀ ਹੈਗਾ, ਜਿੱਥੇ ਮਰਜ਼ੀ ਆ। ਇਹ ਬਹੁਤ ਦੂਰ ਖੜੇ ਸੀ, ਉਹਨਾਂ ਨੇ ਬਹੁਤ ਗਲਤ ਜਿਹੜੇ ਆਪਾਂ ਬੱਚੇ ਹੀ ਕਹਿੰਦੇ ਅਸੀਂ, ਦੇਖੋ ਅਸੀਂ ਫਿਰ ਵੀ ਗਲਤ ਨਹੀਂ ਬੋਲਣਾ। ਉਹ ਬੱਚੇ ਜਿਹੜੇ ਕੁਛ ਸੀ 20, 25, 30, 40 ਬੱਚਿਆਂ ਨੇ ਬਹੁਤ ਗਾਲਾਂ ਗਲਤ ਕੱਢੀਆਂ, ਬਹੁਤ ਜ਼ਿਆਦਾ ਕੱਢੀਆਂ।
ਠੀਕ ਹੈ ਜੀ।
ਤਾਂ ਇਹ ਸਿੰਘ ਕੋਲ ਨੂੰ ਗਏ ਆ, ਨਾ ਕਿ ਮੰਦਰ ਵਿੱਚ ਨੂੰ। ਇੱਕ ਸਿਰਫ ਵੱਧ ਤੋਂ ਵੱਧ ਫੁੱਟ 2 ਫੁੱਟ, ਉਹ ਵੀ ਜਿਹੜਾ ਬਾਹਰਲਾ ਪਾਸਾ ਗੇਟ ਦੇ ਕੋਲ 2-4 ਫੁੱਟ ਅੰਦਰ ਨੂੰ ਗਏ ਆ। ਉਹ ਵੀ ਆਪਸ ਵਿੱਚ ਹੀ ਲੜਦੇ ਗਏ ਆ। ਮੰਦਰ ਦਾ ਤਾਂ ਵਿੱਚ ਲੈਣ ਦੇਣਾ ਹੀ ਨਹੀਂ, ਵਿੱਚੋਂ ਗੱਲ ਜਿਹੜੀ ਉਠਾਲੀ ਆ, ਪਰ ਫੇਰ ਵੀ ਸਾਡਾ ਹਿੰਦੂ ਭਾਈਚਾਰੇ ਨੇ ਤੇ ਸਿੱਖ ਭਾਈਚਾਰੇ ਨੇ ਰਲ ਕੇ ਉਹਦੀ ਜਿੱਦਾਂ ਕਹਿੰਦੇ ਆ, ਸਾਰਿਆਂ ਨੇ ਜੇ ਨਾ ਇੱਕ ਧਿਰ ਵੀ ਕਦੇ ਗਲਤ ਚੱਲ ਰਹਿੰਦੀ ਹੈ, ਇੱਥੇ ਗਲਤ ਵਿਗੜ ਸਕਦੀ ਸੀ। ਫਿਰ ਵੀ ਸਾਰਿਆਂ ਨੇ ਜਿੱਦਾਂ ਕਹਿੰਦੇ ਗਲਤ ਨੂੰ ਗਲਤ ਕਿਹਾ, ਜਿਹੜਾ ਸਹੀ ਆ ਉਹਨੂੰ ਸਹੀ ਕਿਹਾ। ਜਿਹੜੇ ਹੁਣ ਵੀ ਇਹ 20-25 ਮੁੰਡੇ ਲੱਭ ਨਹੀਂ ਰਹੇ ਜਿਨ੍ਹਾਂ ਨੇ ਵਾਰੰਟ ਜਾਰੀ ਕੀਤੇ ਹੋਆ, ਇਹਨਾਂ ਦੇ ਵਿੱਚ ਸਿਟੀਜ਼ਨ ਵੀ ਆ ਜੀ, ਸਿਟੀਜ਼ਨ ਵੀ 3-4 ਸਿਟੀਜ਼ਨ ਵਾ ਜਿਨ੍ਹਾਂ ਨੂੰ ਅਸੀਂ ਜਾਣਦੇ ਆ, ਹੁਣ ਪਰੇ ਹੋਏ ਹੋ ਆ। ਹੁਣ ਤੁਸੀਂ ਪੇਸ਼ ਹੋ ਜਾਓ ਇਹਦੇ ਵਿੱਚ, ਜੇ ਤੁਸੀਂ ਗਲਤ ਨਹੀਂ, ਤੁਸੀਂ ਪੇਸ਼ ਹੋ ਕੇ ਪੁਲਿਸ ਕੋਲੋਂ ਜ਼ਮਾਨਤਾਂ ਹੋ ਜਾਣੀਆਂ।
ਜੀ ਢਿੱਲੋਂ ਸਾਹਿਬ, ਜੇ ਹੁਣ ਸਾਰਾ ਇੰਸੀਡੈਂਟ ਹੋ ਗਿਆ, ਮੰਦਰ ਦੇ ਬਾਹਰ ਕਲੈਸ਼ ਵੀ ਹੁੰਦਾ, ਚਲੋ ਕਿਤੇ ਨਾ ਕਿਤੇ ਜੋ ਕਿ ਨਾਰਮਲ ਜਿਹਾ ਕਲੈਸ਼ ਹੁੰਦਾ, ਧਾਰਮਿਕ ਰੰਗਤ ਦੇਣ ਦੀ ਕੋਸ਼ਿਸ਼ ਤਾਂ ਕੀਤੀ ਜਾਂਦੀ ਹੈ, ਲੇਕਿਨ ਉਸ ਤੋਂ ਬਾਅਦ ਹੁਣ ਕਾਫੀ ਸਮਾਂ ਹੋ ਗਿਆ, ਹੁਣ ਕਿੱਦਾਂ ਦੇ ਹਾਲਾਤ ਨੇ? ਕੀ ਹੁਣ ਵੀ ਇੱਦਾਂ ਲੱਗਦਾ ਹੈ? ਕਿਉਂਕਿ ਕਿਤੇ ਨਾ ਕਿਤੇ ਕੋਸ਼ਿਸ਼ ਤਾਂ ਕੀਤੀ ਜਾ ਰਹੀ ਹੈ, ਜਿੱਦਾਂ ਆਪਾਂ ਰਿਪੋਰਟ ਦੀ ਵੀ ਗੱਲ ਕਰਦੇ ਹਾਂ ਜੀ, ਬੋਟਸ ਅਕਾਊਂਟ ਬਣਾ ਕੇ ਹੀ ਕਿ ਦੁਬਾਰਾ ਹਿੰਦੂ ਜਾਂ ਸਿੱਖਾਂ ਦੇ ਮਾਹੌਲ ਖਰਾਬ ਕੀਤਾ ਜਾਵੇ। ਐਕਚੁਅਲ 'ਚ ਹੁਣ ਕੈਨੇਡਾ ਵਿੱਚ ਕੀ ਹਾਲਾਤ ਨੇ?
ਦੇਖੋ ਜੀ, ਬਿਲਕੁਲ ਉਸ ਦਿਨ ਹੀ ਪੁਲਿਸ ਨੇ ਕੰਟਰੋਲ ਕਰ ਲਿਆ ਸੀ। ਦੂਏ ਦਿਨ ਥੋੜਾ ਜਿਹਾ ਜਿਹੜਾ ਕੀਤਾ ਸੀ, ਉਸ ਦਿਨ ਫੇਰ ਪੁਲਿਸ ਨੇ ਬਿਲਕੁਲ ਕੰਟਰੋਲ ਕਰ ਲਿਆ ਸੀਗਾ। ਇਹ ਜਿਹੜੇ ਜੀ ਇੱਥੇ ਅਕਾਊਂਟ ਬਣੇ ਹੋ ਆ, ਜਿੱਦਾਂ ਇਹਨਾਂ ਦੇ ਫਰੈਂਡਾਂ ਤੋਂ ਸਾਨੂੰ ਪਤਾ ਲੱਗਾ, ਜਿੱਦਾਂ ਇਹ ਆਪਸ ਵਿੱਚ ਹੀ ਰਲ ਮਿਲ ਕੇ, ਪੁਲਿਸ ਵਾਲਿਆਂ ਨੂੰ ਵੀ ਅਸੀਂ ਇਹ ਸਾਰੀਆਂ ਗੱਲਾਂ ਦੱਸੀਆਂ ਵੀ ਚੀਜ਼ ਕੀ ਆ। ਇਹ ਅਕਾਊਂਟ ਬਣਾਇਆ ਸੀ, ਉਹਦੇ ਵਿੱਚ ਕੁਛ ਗੁੰਮਰਾਹ ਹੋਏ ਆ ਬੱਚੇ, ਜਿਨ੍ਹਾਂ ਵਿੱਚ ਇਦਾਂ ਕਿਹਾ ਗਿਆ ਮੰਦਰ ਤੇ ਹਮਲਾ ਹੋ ਗਿਆ। ਉਹ ਤਾਂ ਕੁਦਰਤੀ ਆ, ਜਾਂ ਤੁਸੀਂ ਅਕਾਊਂਟ 200, 300, 400 ਨੇ ਬੰਦੇ ਨੇ ਬਣਾਇਆ, ਬੱਚਿਆਂ ਨੇ ਬਣਾਇਆ ਹੋਵੇ, ਜਾਂ ਉਹਨਾਂ ਨੂੰ ਪਤਾ ਲੱਗਦਾ ਜਿੱਦਾਂ ਅਸੀਂ ਕਿਤੇ ਬਣਾਇਆ ਹੋਵੇ, ਅਸੀਂ ਕਹਿੰਦੇ ਸਾਡੇ ਗੁਰਦੁਆਰੇ ਤੇ ਹਮਲਾ ਹੋ ਗਿਆ, ਬੱਚੇ ਨੱਠੇ ਹੋ, ਇੱਦਾਂ ਹੋਈ ਆ। ਜਿਹਨੀ ਸ਼ਰਾਰਤੀ ਅਨਸਰਾਂ ਨੇ ਇਹਨਾਂ ਨੂੰ ਥੋੜ੍ਹੀ ਜਿਹੀ ਜਿਹੜੀ ਵੱਡੀ ਮਿਸਟੇਕ ਆ ਜਿਹੜੀ ਮੈਂ ਦੱਸਣੀ ਚਾਹੁੰਦਾ।
ਜੀ ਜੀ।
ਇੱਥੇ ਇਮੀਗ੍ਰੇਸ਼ਨ ਵਾਲਿਆਂ ਨੇ ਜਿਹੜੇ ਬੱਚੇ ਕੱਚੇ ਆ ਉਹਨਾਂ ਨੂੰ ਦੱਸਿਆ ਸੀ ਵੀ ਤੁਸੀਂ ਖਾਲਿਸਤਾਨੀਆਂ ਨਾਲ ਲੜੋਗੇ, ਤੁਹਾਡੀ ਫਾਈਲ ਬਣ ਜਾਊਗੀ, ਤੁਸੀਂ ਕਹਿ ਦਿਓ ਸਾਨੂੰ ਡਰ ਵਾ ਇੰਡੀਆ 'ਚ ਖਾਲਿਸਤਾਨੀਆਂ ਤੋਂ, ਤੁਸੀਂ ਪੱਕੇ ਹੋ ਜਾਓਗੇ।
ਠੀਕ ਹੈ ਜੀ।
ਉਹਨਾਂ ਨੂੰ ਫੱਟੀਆਂ ਗਲਤ ਪੜ੍ਹਾਈਆਂ ਗਈਆਂ, ਇਮੀਗ੍ਰੇਸ਼ਨ ਵਾਲਿਆਂ ਨੇ ਫੱਟੀਆਂ ਪੜ੍ਹਾਈਆਂ ਗਈਆਂ।
ਠੀਕ ਹੈ ਜੀ।
ਉਸ ਲਾਲਚ ਦੇ ਵਿੱਚ ਵਿਚਾਰੇ ਪੱਕੇ ਹੋਣ ਦੇ ਹੋਣ ਦੇ ਡਿਪੋਰਟ ਹੋਣ ਤੇ ਚਲੇ ਗਈ ਗੱਲ।
ਕਿਉਂਕਿ ਜਿਹੜੇ ਹੁਣ ਇਹਨਾਂ ਦੇ ਆਇਡੈਂਟੀਫਿਕੇਸ਼ਨ ਲਈ ਪੁਲਿਸ ਨੇ ਜਾਰੀ ਵੀ ਕੀਤੇ ਗਏ ਨੇ, ਜੇ ਆਇਡੈਂਟੀਫਾਈ ਹੋ ਜਾਂਦੇ, ਅਰੈਸਟ ਵੀ ਹੋ ਜਾਂਦੇ, ਤੇ ਬੇਸਿਕਲੀ ਐਕਸ਼ਨ ਕੀ ਹੋ ਸਕਦਾ? ਕਿ ਡਿਪੋਰਟ ਹੀ ਹੋਣਗੇ ਜਾਂ ਕੈਨੇਡਾ ਪੁਲਿਸ ਹੋਰ ਵੀ ਕੋਈ ਸਖਤ ਐਕਸ਼ਨ ਲੈ ਸਕਦੀ ਹੈ?
ਦੇਖੋ ਜੀ, ਜਿਹੜੇ ਇਸ ਕੰਟਰੀਆਂ ਦੇ, ਜਿੱਦਾਂ ਹੁਣ ਤੁਹਾਡੇ ਜਿੱਦਾਂ ਇੰਗਲੈਂਡ ਲਾ ਲਓ, ਜਰਮਨ, ਅਮਰੀਕਾ, ਕੈਨੇਡਾ, ਇਹਨਾਂ ਨੂੰ ਇਹ ਚੀਜ਼ਾਂ ਨੂੰ ਬਰਦਾਸ਼ਤ ਨਹੀਂ ਕਰਦੇ। ਆ ਜਿਹੜਾ ਇਹਨਾਂ ਦਾ ਜ਼ਿਆਦਾ ਜਿਹੜਾ ਸਾਡਾ ਭਾਈਚਾਰਾ, ਹਿੰਦੂ ਭਾਈਚਾਰੇ ਨੂੰ ਵੀ ਅਸੀਂ ਸਪੋਰਟ ਮੰਗ ਰਹੇ ਹਾਂ। ਅਸੀਂ ਉਹਨਾਂ ਨੂੰ ਵੀ ਕਿਹਾ ਤੁਸੀਂ ਇੱਕ ਵਾਰ ਲਫ਼ਜ਼ ਬੋਲੋ, ਇੱਥੇ ਲਿਖ ਕੇ ਦਵੋ, ਜਿਹੜੇ ਬੰਦੇ ਗਲਤ ਆ, ਕੋਈ ਵੀ ਹੋਣ, ਭਾਵੇਂ ਸਿੱਖ, ਮੁਸਲਮਾਨ, ਕੋਈ ਵੀ ਹੋਵੇ, ਤੁਸੀਂ ਜੇ ਉਹ ਇਦਾਂ ਦੀ ਹਰਕਤ ਕਦੇ ਵੀ ਕਰੇ ਉਹਨੂੰ ਡਿਪੋਰਟ ਦੀ ਲਾਓ, ਭਾਵੇਂ ਉਹ ਸਿਟੀਜ਼ਨ ਹੋਵੇ, ਭਾਵੇਂ ਉਹ PR ਹੋਵੇ, ਭਾਵੇਂ ਜਿੱਦਾਂ ਕਹਿੰਦੇ ਕੱਚਾ ਹੋਵੇ।
ਠੀਕ ਹੈ ਜੀ।
ਉਹਨੂੰ ਹੁਣ ਸਾਡਾ ਭਾਈਚਾਰਾ ਵੀ ਕਹਿੰਦਾ ਵੀ ਇਹ ਬੱਚੇ ਹੈ, ਬੱਚੇ ਭਾਵੇਂ ਕਿਸੇ ਦੇ ਵੀ ਆ, ਉਹ ਕਿਸੇ ਦੇ ਬੱਚੇ ਹੋਣ ਨਾ ਹੋਣ, ਜੇ ਕਿਸੇ ਨੇ ਗਲਤੀ ਕੀਤੀ ਆ, ਅਸੀਂ ਇਹ ਆਪਣੀ ਸਰਕਾਰ ਕੋਲੋਂ ਜਿੱਦਾਂ ਕਹਿੰਦੇ ਅਪੀਲ ਕਰਦੇ ਆ, ਅਸੀਂ ਆਲ ਦਾ ਟਾਈਮ ਡੇਲੀ ਜਿੱਦਾਂ ਕਹਿੰਦੇ ਪੋਸਟਾਂ ਪਾਉਂਦੇ ਆ, ਇਹਨਾਂ ਬੱਚਿਆਂ ਨੂੰ ਡਿਪੋਰਟ ਕੀਤਾ ਜਾਵੇ ਜਿਨ੍ਹਾਂ ਨੇ ਸਾਡੇ ਜਿੱਦਾਂ ਕਹਿੰਦੇ ਗੱਡੀਆਂ ਭੰਨੀਆਂ ਜਾਂ ਗੱਡੀਆਂ 'ਚ ਲੱਤਾਂ ਮਾਰੀਆਂ ਜਾਂ ਡੰਡੇ ਮਾਰੇ ਆ, ਜਾਂ ਤੁਹਾਡੇ ਕੋਲ ਪ੍ਰੂਫ ਆ, ਫਿਰ ਇਹਨਾਂ ਨੂੰ ਕਿਉਂ ਬਖਸ਼ਿਆ? ਅਸੀਂ ਇਹ ਵੀ ਚਾਹੁੰਦੇ ਆ ਇਹਨਾਂ ਨੂੰ ਰਾਈਟ ਅਵੇ ਡਿਪੋਰਟ ਨਾ ਕੀਤਾ ਜਾਵੇ, ਪਹਿਲਾਂ ਇਹਨਾਂ ਨੂੰ ਸਜ਼ਾ ਦਿੱਤੀਆਂ ਜਾਣ ਕੈਨੇਡਾ ਦੇ ਵਿੱਚ, ਫਿਰ ਡਿਪੋਰਟ ਕੀਤਾ ਜਾਵੇ, ਨਾ ਕਿ ਰਾਈਟ ਅਵੇ ਡਿਪੋਰਟ ਕੀਤਾ ਜਾਵੇ।
ਢਿੱਲੋਂ ਜੀ, ਆਪਾਂ ਦੇਖਦੇ ਹਾਂ ਕਿ ਜਦੋਂ ਹਾਲਾਤ ਤਾਂ ਕੈਨੇਡਾ ਤੇ ਇੰਡੀਆ ਦੇ ਕਾਫੀ ਲੰਬੇ ਸਮੇਂ ਡਿਪਲੋਮੈਟਿਕ ਚੱਲਦੇ ਖਰਾਬ ਨਜ਼ਰ ਆ ਰਹੇ ਆ, ਤੇ ਪਿਛਲੇ ਸਮਿਆਂ 'ਚ ਵੀ ਦੇਖਦੇ ਹਾਂ ਪ੍ਰਾਈਮ ਮਿਨਿਸਟਰ ਨੇ ਜੋ Canada Justin Trudeau, even Canadian ਸਰਕਾਰ ਨੇ ਵੀ ਇਹ ਓਪਨਲੀ ਕਿਹਾ ਕਿ ਜੋ ਇੰਡੀਅਨ ਗਵਰਨਮੈਂਟ ਹੈ, ਇੰਡੀਅਨ ਏਜੰਸੀਜ਼ ਹੈ, ਉਹ ਸਿੱਖ ਐਕਟਿਵਿਸਟ ਤੇ ਟਾਰਗੇਟ ਕਰਵਾ ਰਹੀਆਂ ਨੇ, ਜੋ ਕਿਲਿੰਗ ਵੀ ਹੋ ਰਹੀ ਹੈ ਜਾਂ ਟਾਰਗੇਟ ਹੋਣ ਦੀ ਕੋਸ਼ਿਸ਼ ਹੋ ਰਹੀ ਹੈ, ਉਹਨਾਂ ਵੱਲੋਂ ਕਰਵਾਈ ਜਾ ਰਹੀ ਹੈ।
ਦੇਖੋ ਜੀ, ਉਹਨੇ ਤਾਂ ਇਹ ਕੋਈ ਅੰਦਰੂਨੀ ਗੱਲ ਕਹੀ ਜਾਂ ਕਿਤੇ ਬਾਹਰ ਸ਼ਰੇਆਮ ਜਿੱਦਾਂ ਪਾਰਲੀਮੈਂਟ ਦੇ ਵਿੱਚ ਖੜ ਕੇ ਗੱਲ ਕਹੀ ਹੋਵਾ। ਹੁਣ ਉਹਨਾਂ ਕੋਲ ਜੇ ਪ੍ਰਧਾਨ ਮੰਤਰੀ ਕੋਲ ਕੋਈ ਪ੍ਰੂਫ ਹੋਊਗੇ ਤਾਂ ਉਹਨੇ ਬੋਲੇ ਆ, ਨਹੀਂ ਬਿਨਾਂ ਪ੍ਰੂਫ ਤੋਂ ਹੁਣ ਸਾਡੇ ਵਰਗਾ ਥੋੜ੍ਹਾ ਮੂੰਹ ਚੋਂ ਗੱਲ ਕੱਢ, ਪਰ ਅਸੀਂ ਤਾਂ ਫੇਰ ਵੀ ਮੀਡੀਆ ਨੂੰ ਵੀ ਇੱਥੇ ਗੱਲ ਕਹਿੰਦੇ ਹੁੰਦੇ, ਕਿਤੇ ਵੀ ਬਿਨਾਂ ਤੱਥਾਂ ਤੋਂ, ਬਿਨਾਂ ਜਿੱਦਾਂ ਕਹਿੰਦੇ ਬਿਨਾਂ ਮਤਲਬ ਤੋਂ ਕਿਸੇ ਦੀ ਆਪਾਂ ਨਹੀਂ ਲਾ ਸਕਦੇ। ਜੇ ਪ੍ਰਧਾਨ ਮੰਤਰੀ ਕੋਲ, ਟਰੂਡੋ ਸਾਹਿਬ ਕੋਲ ਕੋਈ ਪ੍ਰੂਫ ਆ, ਉਹਨੇ ਤਾਂ ਹੀ ਬਾਹਰ ਕੱਢਿਆ। ਹੁਣ ਇਕੱਲੇ ਕੈਨੇਡਾ ਨੇ ਥੋੜ੍ਹਾ ਕੱਢਿਆ, ਅਮਰੀਕਾ ਨੇ ਵੀ ਕੱਢਿਆ, ਅਮਰੀਕਾ ਨੇ ਮੂਹਰੇ ਰੱਖਿਆ ਪ੍ਰੂਫ।
ਜੀ, ਤੇ ਆਪਾਂ ਦੇਖਦੇ ਹਾਂ ਖਾਸ ਕਰਕੇ ਜੋ ਇੰਡੀਅਨ ਮੀਡੀਆ ਜਾਂ ਉਹੀ ਆਪਾਂ ਸੋਸ਼ਲ ਮੀਡੀਆ ਤੇ ਫਿਰ ਦੁਬਾਰਾ ਗੱਲ ਕਰ ਲੈਂਦੇ, ਜਿੱਥੇ ਫੇਕ ਅਕਾਊਂਟ ਬਣਾ ਕੇ ਗੱਲ ਕੀਤੀ ਜਾਂਦੀ ਹੈ, ਉੱਥੇ ਇੱਕ ਇਹ ਨੈਰੇਟਿਵ ਸ਼ੋਅ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਜੋ ਕੈਨੇਡਾ ਵਿੱਚ ਆ ਉਹ ਖਾਲਿਸਤਾਨ ਮੂਵਮੈਂਟ ਚੱਲ ਰਹੀ ਹੈ। ਐਗਜ਼ੈਕਟਲੀ ਕੀ ਹਾਲਾਤ ਹੈ ਜੀ ਉੱਥੇ? ਇਦਾਂ ਦਾ ਕੁਝ ਹੈ ਕਿ ਜਾਂ ਸਿਰਫ ਬਦਨਾਮ ਕਰਨ ਦੀ ਸਿੱਖਾਂ ਨੂੰ ਕੋਸ਼ਿਸ਼ ਕੀਤੀ ਜਾ ਰਹੀ ਹੈ?
ਦੇਖੋ ਜੀ, ਇਹ ਹਾਰਪਰ ਜਦ ਇੱਕ ਵਾਰ ਇੰਡੀਆ ਵੀ ਗਿਆ ਸੀਗਾ ਜੀ, ਉਹਨੂੰ ਵੀ ਇਹ ਕਿਹਾ ਸੀਗਾ ਜੀ ਉੱਥੇ ਤੁਸੀਂ ਅੱਤਵਾਦੀ ਜਾਂ ਗਿੱਧੀਆਂ ਵਿਧੀਆਂ ਹੋ ਰਹੀਆਂ ਕਨੇਡਾ ਦੇ ਵਿੱਚ। ਉਹਨਾਂ ਨੇ ਵੀ ਸਾਫ਼ ਜਵਾਬ ਦਿੱਤਾ ਸੀ, ਉਹ ਕਹਿੰਦਾ ਮੇਰੇ ਦੇਸ਼ ਦੇ ਵਿੱਚ ਕੋਈ ਇਦਾਂ ਦਾ ਸਿੱਖ ਗਿੱਧੀਆਂ ਵਿਧੀਆਂ ਨਾ ਕਰਨ ਦਵਾਂਗੇ, ਨਾ ਹੈਗੀਆਂ, ਨਾ ਇੱਥੇ ਕੋਈ ਇਦਾਂ ਦੀ ਚੀਜ਼ ਹੈਗੀ ਆ। ਇੱਥੇ ਸਾਡੇ ਤੇ ਇਹ ਵੀ ਇਲਜ਼ਾਮ ਲਾਇਆ ਗਿਆ ਗੁਰਦੁਆਰਿਆਂ ਦੇ ਵਿੱਚ ਆਹ ਹੋ ਰਿਹਾ, ਕੋਈ ਗੁਰਦੁਆਰੇ 'ਚ ਇਦਾਂ ਦੀ ਚੀਜ਼ ਨਹੀਂ ਹੋ ਰਹੀ, ਕੋਈ ਇਦਾਂ ਦਾ ਕੋਈ ਕੰਮ ਨਹੀਂ। ਇਹ ਇਲਜ਼ਾਮ ਲਾਉਣੇ, ਇਹ ਜਿਹੜੇ ਕੁਛ ਸ਼ਰਾਰਤੀ ਅਨਸਰ ਮੁੜ ਘੜ ਕੇ ਉੱਥੇ ਆਉਂਦੀ ਆ, ਇਹ ਚਾਹੁੰਦੇ ਆ ਕਿਤੇ ਕਨੇਡਾ ਦੇ ਤਾਂ ਇੰਡੀਆ ਦੇ ਸੰਬੰਧ ਸਹੀ ਨਾ ਹੋ ਜਾਣ, ਕਿਤੇ ਨਾ ਕਿਤੇ ਵਿਗੜੇ ਹੀ ਰਹਿਣ, ਕਿਤੇ ਨਾ ਕਿਤੇ ਲੜਾਈ ਝਗੜਾ ਰਹੇ। ਇਹ ਜਿਹੜੇ ਅਨਸਰ ਗਲਤ ਆ, ਇਹਨਾਂ ਨੂੰ ਨੱਥ ਪਾਉਣੀ ਚਾਹੀਦੀ ਸਾਡੀ ਇੰਡੀਆ ਸਰਕਾਰ ਨੂੰ ਵੀ। ਕਨੇਡਾ ਦੀ ਪੁਲਿਸ ਜਾਗਰਤ ਇਸ ਵੇਲੇ ਹੋਈ ਉਹ ਪੂਰੀ, ਉਹ ਤਾਂ ਆਪ ਕਹਿ ਰਹੀ ਪੁਲਿਸ, ਕਹਿੰਦੇ ਤੁਸੀਂ ਫਿਕਰ ਨਾ ਕਰੋ, ਸਾਡੀ ਰਡਾਰ ਤੇ ਸਾਰਾ ਕੁਝ ਹੈਗਾ।
ਠੀਕ ਹੈ ਜੀ।
ਕਨੇਡਾ ਦੀ ਪੁਲਿਸ ਹੁਣ ਨਿਆਣੀ ਨਹੀਂ, ਪੂਰਾ ਵਾਚ ਕਰਦੀ ਇਹਨਾਂ ਨੂੰ।
ਜੀ ਜਸਵੀਰ ਸਿੰਘ ਜੀ, ਤੁਹਾਡਾ ਅਕਾਲ ਚੈਨਲ ਨਾਲ ਜੁੜਨ ਲਈ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।